ਹਵਾ ਜਿਹੜੀ ਇਸ ਟਾਈਮ ਹੈਪੀ ਦੀ ਚੱਲ ਰਹੀ ਹੈ?
ਬਹੁਤ ਸੋਹਣੀ ਹਵਾ ਹੈ ਜੀ, ਦੇਖਣ ਨੂੰ ਆਪਾਂ ਦੇਖ ਹੀ ਰਹੇ ਹਾਂ। ਜਿੰਨੇ ਆਪਣੇ ਸਾਥੀ, ਨੌਜਵਾਨ ਸਾਥੀ ਸੀ, ਸਾਰੇ ਆਪਾਂ ਹੁੰਮ ਹੁਮਾ ਕੇ ਇਹਦੇ ਨਾਲ ਤੁਰੇ ਹਾਂ। ਔਰ ਇਸ ਚੀਜ਼ ਦੇ ਵਿੱਚ ਕੋਈ ਵੀ ਦੋ ਰਾਏ ਨਹੀਂ, ਇਹ ਬੰਦਾ ਬਹੁਤ ਨੇਕ ਦਿਲ ਇਨਸਾਨ ਆ, ਸਾਫ਼ ਸੁਥਰੀ ਛਵੀ ਵਾਲਾ ਬੰਦਾ ਆ ਔਰ ਬਹੁਤ ਹੀ ਵੱਧ ਚੜ੍ਹ ਕੇ ਇਹਨੇ ਆਪਣੇ ਕਿਸਾਨੀ ਅੰਦੋਲਨ ਦੇ ਵਿੱਚ ਜਿਹੜਾ ਪਹਿਲੇ ਦਿਨ ਤੋਂ ਲੈ ਕੇ ਅਖੀਰਲੇ ਦਿਨ ਤੱਕ ਇਸ ਵੀਰ ਨੇ ਸਾਡੇ ਨਾਲ ਰਿਹਾ ਆ। ਅਸੀਂ ਅਗਰ ਕਿਸਾਨੀ ਲੜਾਈ ਵੀ ਲੜੀ ਤਾਂ ਸਾਡੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਤੁਰਿਆ ਆ। ਕਿਸੇ ਵੀ ਚੀਜ਼ 'ਚ ਕੋਈ ਕਮੀ ਨਹੀਂ ਆਉਣ ਦਿੱਤੀ ਮੁੰਡੇ ਨੇ।
ਜੀ।
ਹਾਂਜੀ।
ਜੀ, ਕੀ ਕਹਿਣਾ ਚਾਹੋਗੇ ਵੀ ਕਿਹੜੀ ਪਾਰਟੀ ਦੇ ਨਾਲ ਟੱਕਰ ਹੈ ਹੈਪੀ ਦੀ?
ਹੈਪੀ ਦੀ ਕਿਸੇ ਨਾਲ ਵੀ ਟੱਕਰ ਨਹੀਂ, ਹੈਪੀ ਇਸ ਟਾਈਮ ਲੀਡ ਕਰ ਰਿਹਾ ਜੀ।
ਜੀ।
ਕਿਉਂਕਿ ਇੱਕ ਸਿੱਖ ਚਿਹਰਾ, ਸਭ ਤੋਂ ਪਹਿਲੀ ਗੱਲ ਇਹ ਆ, ਕਿਸੇ ਪਾਰਟੀ ਨੇ ਅਜੇ ਤੱਕ ਸਿੱਖ ਚਿਹਰਾ ਨਹੀਂ ਦਿੱਤਾ। ਤੇ ਇੱਕ ਲੋਕਲ ਬੰਦਾ ਰਾਣੀਆਂ ਦੇ ਵਿੱਚ ਡੇਲੀ ਵਿਚਰਦਾ ਤੇ ਡਿਜ਼ਰਵ ਵੀ ਕਰਦਾ, ਕਿਉਂਕਿ ਪਾਰਟੀ ਦੇ ਵਿੱਚ ਲਗਾਤਾਰ ਜਦੋਂ ਤੋਂ ਪਾਰਟੀ ਸੰਘਰਸ਼ 'ਚ ਬਣੀ ਹੈ, ਸੰਘਰਸ਼ ਤੋਂ ਬਾਅਦ 'ਚ 2014 ਤੋਂ ਬਾਅਦ ਇਹ ਪਾਰਟੀ ਜੁਆਇਨ ਕਰਕੇ ਉਦੋਂ ਤੋਂ ਪਾਰਟੀ ਦੇ ਨਾਲ ਸਾਥ ਦੇ ਰਿਹਾ। ਦੂਜੀ ਗੱਲ, ਇਹ ਕਿਸਾਨੀ ਸੰਘਰਸ਼ ਦੇ ਵਿੱਚ ਸਾਡੇ ਨਾਲ ਸਦਾ ਸਾਥ ਦਿੱਤਾ ਇਸ ਸਾਥੀ ਨੇ। ਅਸੀਂ ਵੀ ਅੱਜ ਰਾਸ਼ਟਰੀ ਕਿਸਾਨ ਮੰਚ ਵੱਲੋਂ ਇਸ ਆਪਣੇ ਹੈਪੀ ਰਾਣੀਆਂ ਨੂੰ ਸਮਰਥਨ ਦੇ ਰਹੇ ਹਾਂ ਤੇ ਪੂਰਾ ਇਹਦਾ ਸਾਥ ਦੇ ਰਹੇ ਹਾਂ, ਸਪੋਰਟ ਤੇ ਵੋਟ ਦੋਨਾਂ ਚੀਜ਼ਾਂ ਨਾਲ।
ਜੀ, ਜੋ ਆਪਾਂ ਨੂੰ 75-76 ਸਾਲਾਂ ਦੇ ਵਿੱਚ ਹਜੇ ਤੱਕ ਨਹੀਂ ਮਿਲ ਚੁੱਕਿਆ, ਉਮੀਦ ਹੈ ਹੈਪੀ ਤੋਂ?
ਪੂਰੀ ਉਮੀਦ ਹੈ ਜੀ, ਕਿਉਂਕਿ ਆਪਾਂ ਇਸ ਬੰਦੇ ਨੂੰ ਕੱਲ੍ਹ ਨੂੰ ਜੇ ਸਵਾਲ ਜਵਾਬ ਵੀ ਕਰਨੇ ਤੇ ਇਹਨੂੰ ਬਾਂਹ ਤੋਂ ਫੜ ਕੇ ਰੋਕ ਸਕਦੇ ਹਾਂ। ਆਪਣੇ ਵਿੱਚ ਵਿਚਰਿਆ, ਆਪਣੇ ਵਿੱਚ ਦਾ ਰਹਿਣ ਵਾਲਾ ਸਾਥੀ ਹੈ। ਹੋਰ ਕਿਸੇ ਵੀ ਲੀਡਰ ਨੂੰ ਅੱਜ ਤੱਕ ਦੇਖ ਲਓ ਤੁਸੀਂ, ਕੋਈ ਗੱਲ ਕਰ ਸਕਦੇ ਹੋ ਕਿ ਨਹੀਂ? ਮਿਲਣ ਦਾ ਨਹੀਂ ਟਾਈਮ ਮਿਲਦਾ, ਗੱਲ ਕਰਨ ਦਾ ਟਾਈਮ ਤਾਂ ਲੱਗ ਗਿਆ। ਤੇ ਆਪਾਂ ਦੇਖ ਹੀ ਰਹੇ ਹਾਂ ਆਪਣੇ ਰਾਣੀਆਂ ਹਲਕੇ ਦਾ ਕੀ ਵਿਕਾਸ ਹੋਇਆ। ਆਪਾਂ ਸਮਾਜਿਕ ਵਿਕਾਸ ਵੇਖ ਲਈਏ, ਪੰਜ ਚਾਰ, ਮੇਰੇ ਹਿਸਾਬ ਨਾਲ ਕੋਈ ਵੀ ਵਿਕਾਸ ਨਹੀਂ ਕੀਤਾ। ਉਪ ਮੰਡਲ ਦੀ ਮੰਗ ਸੀ, ਉਹ ਨਹੀਂ ਅੱਜ ਤੱਕ ਪੂਰੀ ਹੋਈ। ਸਮਾਜਿਕ ਕੰਮ ਨੇ ਜਿਹੜੇ, ਕੋਈ ਕਿਸੇ ਦਾ ਨਿੱਜੀ ਨਹੀਂ, ਪਰਸਨਲ ਨਹੀਂ। ਸਾਈਫਨ ਦੀ ਮੰਗ ਸੀ, ਲੰਮੇ ਸਮੇਂ ਤੋਂ ਚੱਲ ਰਹੀ ਨਾਲੀ ਓਟੂ ਦੇ ਉੱਪਰ, ਉਹ ਨਹੀਂ ਅਜੇ ਤੱਕ ਬਣਿਆ। ਆਪਣਾ ਸਰਸੇ ਤੋਂ ਲੈ ਕੇ ਵਣੀ ਤੱਕ ਦਾ 50 ਕਿਲੋਮੀਟਰ ਦਾ ਰੋਡ ਏ, ਅੱਜ ਤੱਕ ਇਹ ਰੁਲਦਾ ਹੀ ਫਿਰਦਾ। ਕਦੀ 2 ਕਿਲੋਮੀਟਰ, 3 ਕਿਲੋਮੀਟਰ ਟੋਟਾ ਬਣਾਤਾ। ਬਸ ਇਸੇ ਤਰ੍ਹਾਂ ਹੀ ਹੈ ਵੀ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਜੇ ਕਿਸੇ ਚਾਂਸ ਬੰਦੇ ਤੇ ਕੋਈ ਦਿੱਕਤ ਆ ਜਾਂਦੀ ਏ ਤੇ ਉਹ ਬਸ ਇਹ ਆ ਵੀ ਸਰਸੇ ਪਹੁੰਚਣ ਨੂੰ ਤਾਂ ਟਾਈਮ ਨਾ ਨਾ ਲੱਗੇ, ਤੇ ਰੋਡ ਹੀ ਸਾਡਾ ਇਹੋ ਜਿਹਾ। ਤੇ ਦੂਸਰੀ ਗੱਲ, ਨਾਲੀ ਦੇ ਉੱਪਰ ਜਿਹੜੀ ਸਾਡੇ ਬੰਨ੍ਹ ਪੱਕੇ ਕਰਨ ਦੀ ਮੰਗ ਸੀ, ਪਿੱਛੇ ਘੱਗਰ ਦਾ ਫਲੱਡ ਆ ਗਿਆ ਸੀ। ਕਈ ਸਮਾਜਿਕ ਕੰਮ ਨੇ ਜਿਹੜੇ ਅੱਜ ਤੱਕ ਕਿਸੇ ਤਰ੍ਹਾਂ ਦੇ ਕੀਤੇ ਨਹੀਂ। ਯੁਵਾ ਵਾਸਤੇ ਕਿਸੇ ਤਰ੍ਹਾਂ ਦਾ ਧਿਆਨ ਨਹੀਂ ਕੀਤਾ। ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਿਆ। ਇਹ ਹਾਲਾਤ ਨੇ ਅੱਜ ਕੱਲ੍ਹ ਸਾਡੇ ਰਾਣੀਆਂ ਹਲਕੇ ਦੇ।
ਜੀ, ਹੈਪੀ ਰਾਣੀਆਂ 'ਚ ਤੇ ਜਿਹੜੀਆਂ ਰਵਾਇਤੀ ਪਾਰਟੀਆਂ, ਉਹਨਾਂ ਦੇ ਨੇਚਰ 'ਚ ਕੀ ਫਰਕ ਲੱਗਿਆ?
ਫਰਕ ਬਹੁਤ ਆ ਜੀ। ਇਹ ਮੁੰਡਾ ਇਹ ਆਮ ਆਦਮੀ ਪਾਰਟੀ ਸੀ ਪਹਿਲਾਂ। ਜਦੋਂ ਅੰਦੋਲਨ ਚੱਲਿਆ, ਇਹ ਪਾਰਟੀ ਨੂੰ ਛੱਡ ਕੇ, ਪਾਰਟੀ ਤੋਂ ਉੱਤੇ ਉੱਠ ਕੇ ਸਾਡੇ ਨਾਲ ਤੁਰਿਆ। ਤੇ ਅਸੀਂ ਮਤਲਬ ਸਾਨੂੰ ਐਂ ਹੁੰਦਾ ਸੀਗਾ ਵੀ ਚਲੋ ਅਸੀਂ ਮੂਹਰਿਆਂ 'ਚ ਹੁੰਦੇ ਸੀਗੇ ਵੀ ਆਪਣੇ ਏਰੀਏ 'ਚ ਜਦੋਂ ਵੀ ਕੋਈ ਕਿਤੇ ਇਕੱਠ ਹੁੰਦਾ ਸੀ, ਸਾਨੂੰ ਇਹ ਅੱਗੋਂ ਮਿਲਦਾ ਸੀ ਆ ਕੇ, ਜਾਂਦਿਆਂ ਨੂੰ ਸਾਡੇ ਅੱਗੇ ਬੈਠਾ ਹੁੰਦਾ ਸੀ। ਫਿਰ ਇਹ ਆ ਵੀ ਕਿਸਾਨੀ ਅੰਦੋਲਨ ਦੇ ਵਿੱਚ ਮਤਲਬ ਕਈਆਂ ਲੀਡਰਾਂ ਤੇ ਇਲਜ਼ਾਮ ਵੀ ਲੱਗੇ, ਪੈਸਾ ਖਾਧਾ ਜਾਂ ਕਈ ਤਰ੍ਹਾਂ ਦੇ ਇਲਜ਼ਾਮ ਲੱਗੇ। ਇਹ ਬੰਦੇ ਤੇ ਕੋਈ ਇਲਜ਼ਾਮ ਨਹੀਂ। ਫਿਰ ਇਹਨੇ ਕਦੇ ਵੀ ਪਾਰਟੀ ਅੱਗੇ ਨਹੀਂ ਆਉਣ ਦਿੱਤੀ ਅੰਦੋਲਨ ਦੇ ਵਿੱਚ। ਸਾਫ਼ ਸੁਥਰਾ ਹੋ ਕੇ, ਮਨ ਸਾਫ਼ ਕਰਕੇ ਤੁਰਿਆ, ਅੰਦੋਲਨ ਨੂੰ ਸਮਰਪਿਤ ਹੋ ਕੇ ਤੁਰਿਆ। ਅੰਦੋਲਨ ਤੋਂ ਬਾਅਦ ਚਲੋ ਇਹ ਪਾਰਟੀ ਸੀਗਾ ਆਪਦਾ, ਇਹ ਪਾਰਟੀ 'ਚ ਫਿਰ ਐਕਟਿਵ ਹੋ ਗਿਆ।
ਤੇ ਅਸੀਂ ਜਿੱਥੇ ਵੀ ਮਿਲਦੇ ਹਾਂ, ਬੜੇ ਪਿਆਰ ਨਾਲ ਮਿਲਦਾ, ਇਮਾਨਦਾਰ ਆ, ਹਲੀਮੀ ਆ। ਅਸੀਂ ਮਤਲਬ 1.5 ਸਾਲ ਲਗਭਗ ਅੰਦੋਲਨ 'ਚ ਇਕੱਠੇ ਹੀ ਰਹੇ ਹਾਂ। ਕਦੇ ਇੱਕ ਉੱਚੀ ਆਵਾਜ਼ 'ਚ ਕਿਸੇ ਨਾਲ ਝਗੜਾ ਕੋਈ ਮਤਲਬ ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਲੱਗੀ ਸਾਨੂੰ ਇਹਦੇ 'ਚ। ਫਿਰ ਇਹ ਆ ਵੀ ਰਹਿੰਦਾ ਇੱਥੇ ਲੋਕਲ ਆਪਣੇ, ਜਦੋਂ ਮਰਜ਼ੀ ਆਵਾਜ਼ ਮਾਰੋ, ਭੱਜਿਆ ਆਊਗਾ। ਤੇ ਕਈ ਜਿੰਨੇ ਆ ਬਾਹਲਿਆਂ ਦਾ ਤਾਂ ਕੋਈ ਚੰਡੀਗੜ੍ਹੋਂ ਆਇਆ, ਕੋਈ ਸਰਸਿਓਂ ਆਇਆ, ਕੋਈ ਚੌਟਾਲੇ ਤੋਂ ਆਇਆ, ਉਹਨਾਂ ਦੀ ਇੱਥੇ ਵੋਟ ਹੀ ਹੈ ਨਹੀਂ ਲੋਕਲ। ਤੇ ਬੰਦਾ ਸਾਫ਼ ਸੁਥਰੀ ਛਵੀ ਦਾ ਬੰਦਾ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਜਦੋਂ ਮਰਜ਼ੀ ਆਵਾਜ਼ ਮਾਰ ਕੇ ਬਾਂਹ ਤੋਂ ਫੜ ਕੇ ਰੋਕ ਲਓ। ਤੇ ਆਹ ਦੂਜਿਆਂ ਦੇ ਕੋਲੇ ਖੜ੍ਹ ਕੇ ਦਿਖਾਓ ਤੁਸੀਂ।
ਜੀ। ਕੀ ਕਹਿਣਾ ਚਾਹੋਗੇ ਬਦਲਾਅ ਨੂੰ ਲੈ ਕੇ, ਬਦਲਾਅ ਆਉਣਾ ਚਾਹੀਦਾ ਜਾਂ ਨਹੀਂ?
ਆਉਣਾ ਚਾਹੀਦਾ ਜੀ।
ਆਉਣਾ ਚਾਹੀਦਾ ਹੈ।
ਹਾਂਜੀ, 75 ਸਾਲ ਹੋ ਗਏ ਆਪਾਂ ਨੂੰ, ਕੋਈ ਬਦਲਾਅ ਨਹੀਂ। ਇਹ ਝੂਠੇ ਵਾਅਦੇ ਕਰਦੇ ਆ, ਵੋਟਾਂ ਲੈਣੀਆਂ ਹੁੰਦੀਆਂ ਜਦੋਂ, ਉਦੋਂ ਆਹ ਦੇ ਦਿਆਂਗੇ, ਉਹ ਦੇ ਦਿਆਂਗੇ, ਕਦੇ ਕੁਛ ਦੇ ਦਿਆਂਗੇ, ਪਰ ਹੁੰਦਾ ਕੁਛ ਨਹੀਂ ਗਾ। ਤੁਸੀਂ ਪਿਛਲੇ ਸਾਲ ਵੀ ਦੇਖਿਆ ਹੀ, ਪਿਛਲੇ ਪਲਾਨਾਂ ਦੇ ਵਿੱਚ ਕੀ ਹੋਇਆ ਆਪਣੇ ਨਾਲ। ਜੋ ਉਹਨਾਂ ਨੇ ਕਿਹਾ ਉਹ ਕਦੇ ਨਹੀਂ ਹੋਇਆ ਗਾ। ਤੇ ਮੈਂ ਤਾਂ ਚਾਹੂੰਗਾ ਵੀ ਹਾਂ ਵੀ ਆਪਾਂ ਨੂੰ ਆਪਣੇ ਏਰੀਏ ਦਾ ਸਿੱਖ ਸਰਦਾਰ ਆ, ਭਰਾ ਆ, ਆਪਾਂ ਨੂੰ ਇਹਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਤੇ ਇਹਨੂੰ ਜਿਤਾਉਣਾ ਚਾਹੀਦਾ ਹੈ।
ਜੀ। ਪ੍ਰਿੰਸ ਜੀ, ਜਿੱਦਾਂ ਕਿ ਜਿਹੜੀਆਂ ਰਵਾਇਤੀ ਪਾਰਟੀਆਂ, ਖਾਸ ਕਰਕੇ ਆਪਾਂ ਲੈ ਲਈਏ ਚੌਟਾਲਾ ਪਰਿਵਾਰ ਨੂੰ।
ਹਾਂਜੀ ਭਾਜੀ।
ਮਤਲਬ ਕਿਸੇ ਆਮ ਵਰਕਰ ਦੀ ਜਾਂ ਆਮ ਨਾਗਰਿਕ ਦੀ ਜੁਰਤ ਨਹੀਂ ਵੀ ਉਹਦੀ ਅੱਖ 'ਚ ਅੱਖ ਪਾ ਕੇ ਉਹ ਗੱਲ ਕਰ ਜਾਣ। ਹੈਪੀ ਦਾ ਤੇ ਉਹਨਾਂ ਦਾ ਕੀ ਅੰਤਰ ਲੱਗਦਾ?
ਜ਼ਮੀਨ ਅਸਮਾਨ ਦਾ ਫਰਕ ਆ ਭਾਜੀ। ਅੱਜ ਇਹ ਇੱਕ ਵਕਤ ਹੁੰਦਾ ਹੈ ਚੁਣਾਵਾਂ ਦਾ ਵੀ ਜਿਹੜਾ ਹੈ, ਇਹ 5 ਸਾਲਾਂ ਬਾਅਦ ਆਉਂਦਾ ਹੈ, ਲੇਕਿਨ ਇਹ ਵਕਤ ਬਹੁਤ ਭਾਰੀ ਆ ਹਰ ਇੱਕ ਜਿਹੜੇ ਪ੍ਰਤਿਆਸ਼ੀ ਖਲੋਤੇ ਹੁੰਦੇ ਇਹਨਾਂ ਵਾਸਤੇ ਤੇ ਆਮ ਜਨਤਾ ਵਾਸਤੇ ਵੀ। ਅੱਜ ਅਸੀਂ ਦੇਖਦੇ ਹਾਂ ਵੀ ਚੌਟਾਲਾ ਪਰਿਵਾਰ ਦੇ ਵਿੱਚੋਂ ਜਿਹੜਾ ਵੀ ਵੀਰ, ਚਲੋ ਹਰ ਕੋਈ ਜਿਹੜਾ ਪ੍ਰਤਿਆਸ਼ੀ ਆਣ ਕੇ ਹਲੀਮੀ ਦਿਖਾ ਰਿਹਾ, ਨਿਮਰਤਾ ਦਿਖਾ ਰਿਹਾ, ਪੈਰੀਂ ਝੁਕ ਰਿਹਾ। ਮੈਂ ਇਹੀ ਪੁੱਛਣਾ ਚਾਹੁੰਦਾ ਤੁਹਾਡੇ ਮੀਡੀਅਮ ਦੇ ਮਾਧਿਅਮ ਦੇ ਰਾਹੀਂ ਵੀ ਇਸ ਤੋਂ ਬਾਅਦ ਜਦੋਂ ਇਲੈਕਸ਼ਨ ਹੋ ਜਾਂਦੇ ਆ, ਚੌਟਾਲਾ ਪਰਿਵਾਰ ਨੂੰ ਆਪਣੇ ਵਿੱਚ ਵਿਚਰਦਿਆਂ ਹੋਇਆਂ ਕਿੰਨੇ ਸਾਲ ਹੋ ਗਏ? ਤੇ ਆਪਾਂ ਸਾਰੇ ਲੋਕ ਉਹਨਾਂ ਦੇ ਛਵੀ ਦੇ ਉੱਤੇ ਨਾਲ ਚੰਗੀ ਤਰ੍ਹਾਂ ਰੂਬਰੂ ਹੈਗੇ ਆ। ਤੇ ਆਪਾਂ ਨੂੰ ਥੋੜ੍ਹਾ ਜਿਹਾ ਸੋਚ, ਆਪਾਂ ਪੜ੍ਹੇ ਲਿਖੇ ਆ, ਚਲੋ ਯੁੱਗ ਬਦਲਿਆ ਹੈ ਤਾਂ ਕੁਛ ਸੋਚ ਵਿਚਾਰ ਬਦਲਣੀ ਚਾਹੀਦੀ ਹੈ। ਕੁਛ ਇਹ ਨਹੀਂ ਚਾਹੀਦਾ ਵੀ ਕੋਈ ਚੰਗੀ ਚੀਜ਼ ਦੀ ਜਦੋਂ ਦੇਖ 'ਚ ਆ ਜਾਏ ਨਾ, ਨਿਗਾਹ 'ਚ ਆ ਜਾਵੇ ਤਾਂ ਉਹਨੂੰ ਲੈ ਲੈਣਾ ਚਾਹੀਦਾ ਹੈ। ਚਾਹੇ ਉਹ ਮਹਿੰਗੀ ਹੋਵੇ, ਚਾਹੇ ਉਹ ਸਸਤੀ ਹੋਵੇ। ਇਹ ਨਹੀਂ ਦੇਖਣਾ ਚਾਹੀਦਾ ਅਸੀਂ ਆਪਦੀ, ਕੀ ਕਹਿੰਦੇ ਹੁੰਦੇ ਆ ਆਪਣੇ ਪੁਰਾਣੇ 'ਚ ਵੀ, ਇੱਕੋ ਚੀਜ਼ ਦੇ ਨਾਲ ਨਹੀਂ ਸਾਨੂੰ ਚੱਲਣਾ, ਲਕੀਰ ਦੇ ਫਕੀਰ ਨਹੀਂ ਬਣਨਾ ਚਾਹੀਦਾ ਸਾਨੂੰ। ਵਕਤ ਦੇ ਹਿਸਾਬ ਨਾਲ ਸਾਨੂੰ ਥੋੜ੍ਹਾ ਬਹੁਤਾ ਨਹੀਂ, ਬਹੁਤ ਬਦਲਣਾ ਚਾਹੀਦਾ। ਅੱਜ ਦੇ ਹਿਸਾਬ ਦੇ ਨਾਲ ਬਹੁਤ ਅਸੀਂ ਲਕੀਰ ਦੇ ਫਕੀਰ ਬਣੇ ਆਏ ਹਾਂ ਅੱਜ ਤੱਕ। ਤੇ ਉਹਦੇ 'ਚ ਕੋਈ ਮਜ਼ਾ ਨਹੀਂ ਹੈਗਾ। ਅਸੀਂ ਸਾਰਿਆਂ ਨੇ ਦੇਖ ਲਿਆ ਵੀ ਇਸ ਚੀਜ਼ ਦਾ ਜਵਾਬ ਅਸੀਂ ਕਿਸੇ ਨੇਤਾ ਤੋਂ ਨਹੀਂ ਪੁੱਛਣਾ ਚਾਹੁੰਦੇ, ਅਸੀਂ ਕਿਸੇ ਨੂੰ ਨਹੀਂ ਪੁੱਛਣਾ ਚਾਹੁੰਦੇ। ਅਸੀਂ ਦੇਖਦੇ ਪਏ ਹਾਂ, ਸਾਡੇ ਸਾਥੀ, ਸਾਡੇ ਸੱਜਣ ਸਾਥੀ, ਸਾਡੇ ਬਜ਼ੁਰਗ ਵੀ ਸਾਡੇ, ਅਸੀਂ ਵੀ ਉਹਨਾਂ ਦੇ ਆਖੇ ਲੱਗ ਕੇ ਵੋਟਾਂ ਪਾਉਂਦੇ ਰਹੇ ਹਾਂ ਇਹਨਾਂ ਪਾਰਟੀਆਂ ਨੂੰ, ਰਵਾਇਤੀ ਪਾਰਟੀਆਂ ਨੂੰ। ਲੇਕਿਨ ਅਸੀਂ ਅੱਜ ਇਹ ਅਸੀਂ ਆਪਦੇ ਬਜ਼ੁਰਗਾਂ ਨੂੰ ਵੀ ਔਰ ਆਪਦੇ ਭਰਾਵਾਂ ਨੂੰ, ਦੋਸਤਾਂ ਨੂੰ ਕਹਿਣਾ ਚਾਹੁੰਦੇ ਵੀ ਥੋੜ੍ਹਾ ਜਿਹਾ ਬਦਲਾਵ ਲਿਆਈਏ। ਇਹ ਵਕਤ ਹੈ ਬਦਲਾਵ ਦਾ। ਜੇ ਸਾਡੇ ਵਿੱਚ ਇੱਕ ਨੌਜਵਾਨ ਸਾਥੀ ਨੂੰ, ਸਾਡੇ ਆਪਣੇ ਇਲਾਕੇ ਦੇ ਬੰਦੇ ਨੂੰ ਜੇ ਮੌਕਾ ਮਿਲਿਆ ਤਾਂ ਉਹਨੂੰ ਮਜ਼ਬੂਤ ਕਰੀਏ, ਤਾਂ ਕਿ ਇਹਦੇ ਵਿੱਚ ਉਹਦੀ ਮਜ਼ਬੂਤੀ ਨਹੀਂ ਹੈਗੀ ਇਕੱਲੇ ਦੀ, ਆਪਣੀ ਸਾਰੇ ਇਲਾਕੇ ਦੀ ਮਜ਼ਬੂਤੀ ਆ। ਇਹ ਬਹੁਤ ਵੱਡੀ ਗੱਲ ਹੈ, ਇਹਦੇ ਵਿੱਚ ਸੋਚ ਵਿਚਾਰ ਕਰਨ ਵਾਲੀ ਗੱਲ ਆ ਵੀ ਆਪਣੇ ਇਲਾਕੇ ਦੀ ਮਜ਼ਬੂਤੀ ਨਹੀਂ ਗੀ ਹੈਗੀ, ਇਹ ਆਪਣੀ ਬੈਲਟ ਦੀ ਮਜ਼ਬੂਤੀ ਆ। ਸੋ ਸਾਰਿਆਂ ਨੂੰ ਸੋਚਣਾ ਚਾਹੀਦਾ, ਜ਼ਰੂਰ ਵਿਚਾਰ ਕਰਨਾ ਚਾਹੀਦਾ ਇਹਦੇ ਬਾਰੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ। ਸੋ ਦੋਸਤੋ, ਤੁਸੀਂ ਸੁਣਿਆ, ਇਹ ਹੈਪੀ ਰਾਣੀਆਂ ਦਾ ਪਿਆਰ ਆ, ਜਿਹੜੇ ਕਿ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਇਹ ਸੱਜਣ, ਇੱਕ ਹੈਪੀ ਐਸਾ ਚਿਹਰਾ ਹੈ ਜਿਹਨੂੰ ਆਪਾਂ ਲੈ ਲਈਏ ਘੱਗਰ ਤੋਂ ਲੈ ਕੇ ਘੱਗਰ ਦੇ ਉੱਪਰ ਉਹ ਲਗਾਤਾਰ ਹਰ ਰੋਜ਼ ਡੇਲੀ ਦਿਨ ਰਾਤ ਇੱਕ ਕਰਕੇ ਇਸ ਬੰਦੇ ਨੇ ਉੱਥੇ ਮਿਹਨਤ ਕੀਤੀ ਆ। ਔਰ ਮੌਜੂਦਾ ਉਹਦਾ ਤੁਸੀਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਕਲਿੱਪਾਂ ਵੀ ਦੇਖ ਸਕਦੇ ਹੋ, ਔਰ ਉਹਨੇ ਆਪਣਾ ਵਾਅਦਾ ਨਿਭਾਇਆ ਔਰ ਦੁੱਖ ਦੇ ਸੁੱਖ ਦੇ ਵਿੱਚ ਵੀ ਹਰੇਕ ਘਰ ਦੇ ਵਿੱਚ ਉਹ ਪਹੁੰਚਦਾ, ਦੁੱਖ ਸੁੱਖ ਦੇ ਵਿੱਚ ਪਹੁੰਚਦਾ। ਇੱਕ ਆਮ ਘਰ ਦਾ ਮੁੰਡਾ, ਇੱਕ ਆਮ ਕਿਸਾਨ ਦਾ ਮੁੰਡਾ ਹੈ। ਇਸ ਕਰਕੇ ਇੱਥੇ ਇਸ ਏਰੀਏ ਦੇ ਵਿੱਚ ਇਸ ਟਾਈਮ ਹੈਪੀ ਦੀ ਪੂਰੀ ਹਵਾ ਬਣ ਚੁੱਕੀ ਹੈ।